ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਤੇ ਇਹ ਅੱਜ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਮੈਚਿੰਗ ਸੂਟ ਨੇ ਇਹ। ਤੇ ਇਹ ਸੂਟ ਜਿਹੜਾ ਹੈਗਾ, ਇਹਦੇ ਗਲੇ ਦੇ ਉੱਤੇ ਪੱਟੀ ਲੱਗੀ ਹੋਈ ਆ। ਤੇ ਇਹ ਹੈਗਾ ਇਹਦਾ ਸੂਟ ਦਾ ਦੁਪੱਟਾ ਤੇ ਇਹ ਹੈਗੀ ਇਹਦੀ ਸਲਵਾਰ। ਇਹ ਸੂਟ ਦਾ ਪ੍ਰਾਈਸ ਹੈਗਾ 650 ਰੁਪਏ। ਅਗਰ ਤੁਸੀਂ ਬਾਏ ਕਰਨਾ ਤਾਂ ਕਰ ਸਕਦੇ ਹੋ, ਮੈਨੂੰ ਮੈਸੇਜ ਵੀ ਕਰ ਸਕਦੇ ਹੋ ਤੇ ਤੁਸੀਂ WhatsApp ਕਾਲ ਵੀ ਕਰ ਸਕਦੇ ਹੋ। ਸੈਕੰਡ ਸੂਟ ਜਿਹੜਾ ਹੈਗਾ ਆਪਣਾ, ਉਹ ਇਹ ਵਾਲਾ, ਇਹ ਵੀ ਗਲੇ ਤੇ ਪੱਟੀ ਲੱਗੀ ਹੋਈ ਹੈ ਇਹਦੇ ਵੀ, ਐਂਡ ਇਹ ਇਹਦੀ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਵੀ ਬਹੁਤ ਸੋਹਣਾ ਸੂਟ ਆ, ਇਹਦਾ ਪ੍ਰਾਈਸ ਵੀ 650 ਹੀ ਆ। ਥਰਡ ਸੂਟ ਜਿਹੜਾ ਹੈਗਾ ਆਪਣਾ, ਉਹ ਲਵੈਂਡਰ ਕਲਰ ਤੇ ਆ। ਇਹਦੇ ਗਲੇ ਦੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਆ ਐਂਡ ਇਹ ਹੈਗੀ ਆ ਇਹਦੀ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ, ਫਲੋਰਲ ਦੁਪੱਟਾ ਬਣਿਆ ਹੋਇਆ। ਇਹਦਾ ਪ੍ਰਾਈਸ ਵੀ 650 ਆ। ਜਿਹੜਾ ਫੋਰਥ ਸੂਟ ਆਪਣਾ ਹੈਗਾ, ਉਹ ਹੈਗਾ ਮਹਿੰਦੀ ਕਲਰ ਦੇ ਉੱਤੇ। ਇਹਦੇ ਗਲੇ ਦੇ ਉੱਤੇ ਵੀ ਪੱਟੀ ਲੱਗੀ ਹੋਈ ਆ ਐਂਡ ਇਹ ਹੈਗਾ ਇਹਦਾ ਦੁਪੱਟਾ ਡਬਲ ਸ਼ੇਡ ਦਾ ਤੇ ਇਹ ਹੈਗੀ ਆ ਇਹਦੀ ਸਲਵਾਰ। ਇਹ ਸੂਟ ਵੀ 650 ਦਾ ਹੈ। ਨੈਕਸਟ ਸੂਟ ਜਿਹੜਾ ਆਪਣਾ ਹੈਗਾ, ਇਹ ਹੈਗਾ, ਇਹ ਵੀ ਮਹਿੰਦੀ ਕਲਰ ਤੇ ਬਣਿਆ ਹੋਇਆ, ਗ੍ਰੀਨ, ਤੇ ਇਹਦੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹ ਸੂਟ ਹੈਗਾ 600 ਰੁਪਏ ਦਾ। ਨੈਕਸਟ ਸੂਟ ਜਿਹੜਾ ਆਪਣਾ ਹੈਗਾ, ਉਹ ਇਹ ਵਾਲਾ ਸੂਟ ਆ ਤੇ ਇਹਦੇ ਨਾਲ ਹੈਗਾ ਮਸਲੀਨ ਦਾ ਦੁਪੱਟਾ। ਇਹ ਸੂਟ ਹੈਗਾ 700 ਰੁਪਏ। ਸੂਟ ਜਿਹੜਾ ਆਪਣਾ ਹੈਗਾ, ਇਹ ਕਾਫੀ ਕਲਰ ਦੇ ਉੱਪਰ ਆ। ਇਹਦੇ ਗਲੇ ਦੇ ਉੱਪਰ ਵੀ ਪੱਟੀ ਲੱਗੀ ਹੋਈ ਆ ਤੇ ਇਹ ਹੈਗਾ ਇਹਦਾ ਦੁਪੱਟਾ ਐਂਡ ਇਹ ਇਹਦੀ ਬਾਟਮ ਆ। ਇਹ ਸੂਟ ਵੀ 650 ਰੁਪਏ ਦਾ ਹੀ ਆ। ਹਾਂਜੀ, ਨੈਕਸਟ ਸੂਟ ਹੈਗਾ ਆਪਣਾ ਬਲੂ ਕਲਰ ਦਾ। ਇਹਦੇ ਗਲੇ ਦੇ ਉੱਤੇ ਦੇਖੋ ਪੈਚ ਲੱਗਿਆ ਹੋਇਆ ਤੇ ਨਾਲ ਇਹਦੇ ਹੈਗੇ ਆ ਇਹ ਵਾਲਾ ਦੁਪੱਟਾ ਇਹਦਾ ਤੇ ਇਹ ਵਾਲਾ ਇਹਦੀ ਬਾਟਮ ਆ। ਇਹਦਾ ਪ੍ਰਾਈਸ ਵੀ 650 ਆ। ਨੈਕਸਟ ਸੂਟ ਹੈਗਾ ਆਪਣਾ ਇਹ ਵਾਲਾ। ਇਹਦੇ ਉੱਤੇ ਗਲੇ ਦੇ ਉੱਪਰ ਪੱਟੀ ਲੱਗੀ ਹੋਈ ਆ ਤੇ ਇਹਦਾ ਦੁਪੱਟਾ ਹੈਗਾ ਫਲੋਰਲ ਕਾਟਨ ਦਾ, ਪਿਓਰ ਕਾਟਨ the and salwar ਇਹਦੀ ਹੈਗੀ ਆ ਪਲੇਨ। ਇਹ ਵੀ ਹੈਗਾ ਸੂਟ 650 ਦਾ। ਇਹ ਵਾਲਾ ਸੂਟ ਆਪਣਾ ਬਲੈਕ ਐਂਡ ਰੈੱਡ the combination ਆ। ਪੱਟੀ ਲੱਗੀ ਹੋਈ ਹੈ ਇਹਦੇ ਨੈਕ ਦੇ ਉੱਪਰ ਤੇ ਰੈੱਡ ਕਲਰ ਦੀ ਸਲਵਾਰ ਆ, ਰੈੱਡ ਐਂਡ ਬਲੈਕ ਇਹਦਾ ਹੈਗਾ ਦੁਪੱਟਾ ਤੇ ਇਹ ਸੂਟ ਵੀ ਹੈਗਾ 650 ਦਾ। ਨੈਕਸਟ ਜਿਹੜਾ ਸੂਟ ਆ ਆਪਣਾ, ਇਹ ਹੈਗਾ ਪਿੰਕ ਕਲਰ ਦੇ ਉੱਪਰ।
ਤੇ ਇਹਦੇ ਗਲੇ ਦੇ ਉੱਪਰ ਵਰਕ ਹੋਇਆ ਹੋਇਆ, ਮਸ਼ੀਨ ਵਰਕ। ਤੇ ਇਹ ਹੈਗਾ ਇਹਦਾ ਦੁਪੱਟਾ ਐਂਡ ਇਹ ਹੈਗੀ ਹੈ ਇਹਦੀ ਬਾਟਮ। ਅਗਰ ਤੁਸੀਂ ਇਹ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ WhatsApp ਜਾਂ ਮੈਸੇਜ ਕਰ ਸਕਦੇ ਹੋ। ਮੇਰਾ ਨੰਬਰ ਹੈਗਾ 94654 40735, 94654 40735। ਇਹਦੇ ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਤੇ WhatsApp message ਵੀ ਕਰ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.